ਵੀਰ ਜੀ, ਜੇਕਰ ਗੱਲ ਕਰੀਏ ਦਾਤਾ ਸਰਕਾਰ ਜੀ ਦੇ ਮੇਲੇ ਦੀ, ਪੂਰੇ ਸੂਬਾ ਪੰਜਾਬ ਸਮੇਤ ਬਾਹਰੋਂ ਭਾਰਤ ਦੇ ਕੋਨੇ-ਕੋਨੇ ਤੋਂ ਲੋਕੀ ਆਉਂਦੇ ਨੇ ਦਰਬਾਰ ਤੇ ਨਤਮਸਤਕ ਹੋਣ, ਉਹਨਾਂ ਵਾਸਤੇ ਕੀ ਸੁਨੇਹਾ ਹੈ ਇਸ ਬਰਸੀ ਦੇ ਮੌਕੇ?
ਬਸ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਜੀ, ਸਾਰੇ ਟਰਸਟ ਵੱਲੋਂ, ਸਾਰੀ ਕਮੇਟੀ ਵੱਲੋਂ, ਕਿ ਉਹ ਬਾਪੂ ਜੀ ਦੇ ਇਸ ਮੁਕੱਦਮ ਜਗ੍ਹਾ ਤੇ ਆ ਕੇ ਨਤਮਸਤਕ ਹੋਣ ਔਰ ਆਪਣੀਆਂ ਮਨੋਕਾਮਨਾ ਜਿਹੜੀਆਂ ਵਾ, ਮੁਰਾਦਾਂ ਆਪਣੀਆਂ ਪੂਰੀਆਂ ਕਰਨ। ਔਰ ਇਹ ਉਹ ਪਵਿੱਤਰ ਸਥਾਨ ਆ ਜਿੱਥੇ ਕੋਈ ਵੀ ਬਸ਼ਰ ਆਉਂਦਾ ਵਾ, ਉਹਦੀਆਂ ਮਨੋਕਾਮਨਾ ਜਿਹੜੀਆਂ ਵਾ, ਉਹ ਪੂਰੀਆਂ ਹੁੰਦੀਆਂ ਵਾ। ਕੋਈ ਮੇਲੇ ਧਾਰਮਿਕ, ਇਲੈਕਸ਼ਨ ਕਮਿਸ਼ਨਰ ਦਾ ਧਾਰਮਿਕ ਕਿਸੇ ਚੀਜ਼ ਨਾਲ ਕੋਈ ਨਹੀਂ ਹੁੰਦਾ। ਬਹੁਤ ਸਾਰੇ ਪ੍ਰੋਗਰਾਮ ਰੋਜ਼ ਹੋ ਰਹੇ ਨੇ ਆ ਤੁਹਾਡੇ ਸਾਹਮਣੇ। ਹੁਣ ਲਗਾਤਾਰ ਪ੍ਰੋਗਰਾਮ ਸਾਰੇ ਪੰਜਾਬ 'ਚ ਧਾਰਮਿਕ ਤੌਰ ਤੇ ਹੋ ਹੀ ਰਹੇ ਨੇ। ਧਾਰਮਿਕ ਤੌਰ ਤੇ ਕਿਸੇ ਤਰ੍ਹਾਂ ਦਾ ਨਹੀਂ। ਹਾਂ, ਜਿਹੜੇ ਪੋਸਟਰ ਬਾਜ਼ੀ ਹੁੰਦੀ ਆ, ਉਹਦੇ ਤੇ ਕੋਈ ਨਾਨ ਪੋਲੀਟੀਕਲ ਪਰਸਨ ਜਿਹੜਾ ਉਹ ਸਾਡੀ ਵੈਸੇ ਵੀ ਜਿਹੜਾ ਸਾਡਾ ਟਰਸਟ ਆ ਜਾਂ ਸਾਡੀ ਜਿਹੜੀ ਕਮੇਟੀ ਆ, ਉਹ ਨਾਨ ਪੋਲੀਟੀਕਲ ਆ। ਔਰ ਹਰ ਤਰ੍ਹਾਂ ਦੇ ਜਿੱਦਾਂ ਜਿਹੜੇ ਵੀ ਮਤਲਬ ਬਾਪੂ ਜੀ ਨਾਲ ਮੁਹੱਬਤ ਕਰਦੇ ਆ ਔਰ ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ ਵਾ, ਉਹ ਸਾਰੇ ਲੋਕ ਇੱਥੇ ਆਉਣ, ਆ ਕੇ ਮੱਥਾ ਟੇਕਦੇ ਔਰ ਨਾਨ ਪੋਲੀਟੀਕਲ ਸਾਡੀ, ਅਸੀਂ ਸਾਰਿਆਂ ਨੂੰ welcome ਕਰਦੇ ਹਾਂ।
ਸਰ, ਇੱਕ ਹੋਰ ਭਗਵਾਨ ਵਾਲਮੀਕ ਟਾਈਗਰ ਫੋਰਸ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਸੀ। ਪਿੱਛੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਇੱਕ ਅਨਕੰਪਲੀਟ ਮੰਦਿਰ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹਨਾਂ ਨੇ ਇੱਕ ਮੰਗ ਕੀਤੀ ਸੀਗੀ ਭਗਵਾਨ ਵਾਲਮੀਕ ਟਾਈਗਰ ਫੋਰਸ ਨੇ ਕਿ ਉਹਦੇ ਉੱਤੇ ਵੀ ਥੋੜਾ ਕਮੇਟੀ ਨੂੰ ਨਜ਼ਰ ਰੱਖਣੀ ਚਾਹੀਦੀ ਹੈ।
ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਜੋ ਪਾਵਨ ਬ੍ਰਹਮਾਲਿਆ ਮੰਦਿਰ ਆ, ਉਸ ਨੂੰ ਵੀ ਬਹੁਤ ਖੂਬਸੂਰਤ ਤੁਸੀਂ ਬਣਦਾ ਹੋਇਆ ਦੇਖੋਗੇ।
ਔਰ ਉਹਨਾਂ ਨੇ ਇਸ ਵੀਡੀਓ 'ਚ ਆਖਿਆ ਸੀ ਕਿ ਮਤਲਬ ਕਿ ਜਿਹੜਾ ਮੰਦਿਰ ਭਗਵਾਨ ਵਾਲਮੀਕ ਮਹਾਰਾਜ ਜੀ ਦਾ, ਜਿਹੜਾ ਇਹਦਾ ਨੀਂਹ ਪੱਥਰ, ਉਹ ਦਰਬਾਰ ਦੇ ਇਸ ਇਮਾਰਤ ਤੋਂ ਪਹਿਲੇ ਦਾ, ਕਾਫੀ ਸਮਾਂ ਪਹਿਲਾਂ ਦਾ ਮਤਲਬ ਕਿ ਰੱਖਿਆ ਗਿਆ ਸੀ, ਉਹਦੇ ਵੱਲ ਕਮੇਟੀ ਦੀ ਨਜ਼ਰ ਕਿਉਂ ਨਹੀਂ ਗਈ?
ਨਹੀਂ, ਨਹੀਂ, ਕੋਈ ਨਹੀਂ। ਕਈ ਵਾਰੀ ਕੋਈ ਕਮੀ ਰਹਿ ਜਾਂਦੀ ਹੈ, ਉਹਨੂੰ ਅਸੀਂ ਦੂਰ ਕਰਾਂਗੇ। ਬਸ ਉਹਨਾਂ ਦੀ ਯੋਗ ਸਰਪ੍ਰਸਤੀ ਦੇ ਅੰਦਰ 25ਵੀਂ ਜਿਹੜੀ ਉਹਨਾਂ ਦੀ ਬਾਪੂ ਜੀ ਦੀ ਬਰਸੀ ਆ, ਉਹ 26 ਅਤੇ 27 ਨੂੰ ਬਹੁਤ ਹੀ ਹਰਸ਼ੋੱਲਾਸ ਦੇ ਨਾਲ ਔਰ ਬੜੀ ਆਸਥਾ ਦੇ ਨਾਲ ਮਨਾਈ ਜਾਊਗੀ। ਔਰ ਆਲਮੋਸਟ ਸਾਰੀਆਂ ਮੁਕੰਮਲ ਤਿਆਰੀਆਂ ਜਿਹੜੀਆਂ ਵਾ, ਉਹ ਹੋ ਚੁੱਕੀਆਂ ਵਾ। ਔਰ ਮੈਂ ਤੁਹਾਡੇ ਮਾਧਿਅਮ ਤੋਂ ਸੰਗਤ ਨੂੰ ਵਿਸ਼ੇਸ਼ ਤੌਰ ਤੇ ਇਹ ਸਾਰੀ ਜੋ ਟੀਮ ਤੁਸੀਂ ਦੇਖ ਰਹੇ ਹੋ ਟਰਸਟ ਦੀ, ਇਹਨਾਂ ਵੱਲੋਂ ਬੇਨਤੀ ਕਰਾਂਗਾ ਕਿ ਹਰਸ਼ੋੱਲਾਸ ਨਾਲ ਆਪਣੇ ਪਰਿਵਾਰਾਂ ਸਮੇਤ ਤੁਸੀਂ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਅਤੇ ਬਾਪੂ ਜੀ ਦਾ ਆਸ਼ੀਰਵਾਦ ਜਿਹੜਾ ਲਵੋ। ਔਰ ਨਾਲ ਦੀ ਨਾਲ ਮੈਂ ਜ਼ਿਲ੍ਹਾ ਪ੍ਰਸ਼ਾਸਨ ਜਲੰਧਰ ਦਾ ਵੀ ਵਿਸ਼ੇਸ਼ ਤੌਰ ਤੇ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਤਾਂ ਕਈ ਦਿਨਾਂ ਤੋਂ ਪੂਰੀ ਤਰ੍ਹਾਂ ਤਨਦਿਲੀ ਦੇ ਨਾਲ ਉਹ ਇੱਥੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ ਉਹ ਕਰ ਰਹੇ ਨੇ।